ਅਸੀਂ ਸਮਝਦੇ ਹਾਂ ਕਿ ਗਮਦੂਰ ਇੱਕ ਕੱਲਾ ਨਹੀਂ ਹੈਗਾ ਵਾ, ਗਮਦੂਰ ਦੇ ਪਿੱਛੇ ਪ੍ਰਸ਼ਾਸਨ ਆ, ਜਿਹਦੀ ਖਾਤਰ ਇੱਥੋਂ ਦਾ ਐਮਐਲਏ ਮਾਫੀ ਮੰਗਣ ਲਈ ਤਿਆਰ ਹੋ ਜਾਂਦਾ ਵਾ। ਉਹ ਕੋਈ ਛੋਟੀ ਸ਼ਕਤੀ ਨਹੀਂ ਹੈਗੀ ਕਿ ਅਸੀਂ ਸਮਝਦੇ ਹਾਂ ਕਿ ਉਹ ਰਾਜਨੀਤੀ ਦਾ ਇੱਕ ਥੰਮ ਹੈ। ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਤਾਂ ਬਦਲਾਅ ਲੈ ਕੇ ਆਉਣਾ, ਅਸੀਂ ਇਨਕਲਾਬ ਕਰਨਾ ਵਾ, ਅਸੀਂ ਤਾਂ ਕੰਮੀਆਂ ਦੇ ਵਿਹੜੇ ਦੀ ਜਿਹੜੀ ਜੂਨ ਆ ਉਹਨੂੰ ਸੁਧਾਰ ਦੇਣਾ।
ਪ੍ਰਸ਼ਾਸਨ ਹੋਵੇ, ਸਰਕਾਰ ਹੋਵੇ, ਇਹ ਸਿਰਫ ਤੇ ਸਿਰਫ ਸੱਤਾਧਾਰੀ ਪਾਰਟੀ ਦੀ ਹੁੰਦੀ ਆ। ਇਸ ਕਰਕੇ ਕਹਿਣ ਨੂੰ ਹੀ ਆ ਕਿ ਇਹ ਆਮ ਲੋਕਾਂ ਵਾਸਤੇ ਆ, ਇਹ ਲੋਕਾਂ ਲਈ ਆ, ਲੋਕਾਂ ਲਈ ਚੁਣੀ ਜਾਂਦੀ ਆ ਜਾਂ ਲੋਕਾਂ ਦੁਆਰਾ ਚੁਣੀ ਜਾਂਦੀ ਆ। ਤਾਂ ਸਾਫ਼ ਸ਼ਬਦਾਂ ਦੇ ਵਿੱਚ ਕਹਿਣਾ ਹੋਵੇ ਤਾਂ ਇਹ ਜਿਹੜੀ ਰਾਜ ਕਰਦੀ ਧਿਰ ਹੈਗੀ ਆ ਜਾਂ ਹਾਕਮ ਹਾਕਮ ਜਮਾਤ ਪਾਰਟੀ ਹੈਗੀ ਆ, ਉਹ ਜਿੰਨਾ ਫੰਡਾਂ ਤੇ ਚੱਲਦੀ ਹੈਗੀ ਆ, ਉਹ ਗਮਦੂਰ ਸਿੰਘ ਵਰਗੇ ਹੀ ਫੰਡ ਇਹਨਾਂ ਨੂੰ ਦਿੰਦੇ ਹੈਗੇ ਆ।
ਤੁਸੀਂ ਦੇਖ ਰਹੇ ਹੋ Maur Television ਤੇ ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ। ਦੋਸਤੋ, ਚੰਦਭਾਨ ਜੋ ਕਾਂਡ ਹੋਇਆ ਸੀਗਾ ਉਹਨੂੰ ਲਗਭਗ ਚਾਰ ਮਹੀਨੇ ਦਾ ਸਮਾਂ ਹੋ ਗਿਆ ਤੇ ਅੱਜ ਫੇਰ ਚੰਦਭਾਨ ਦਾ ਮਸਲਾ ਜਿਹੜਾ ਉਹ ਸੁਰਖੀਆਂ ਦੇ ਵਿੱਚ ਹੈ। ਤਾਂ ਅੱਜ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਦੇ ਵੱਲੋਂ ਆ ਜਿਹੜਾ ਉਹ ਅੱਜ ਫੇਰ ਫਰੀਦਕੋਟ ਦੇ ਵਿੱਚ ਧਰਨਾ ਦਿੱਤਾ ਗਿਆ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਚੰਦਭਾਨ ਐਕਸ਼ਨ ਕਮੇਟੀ ਦੇ ਜੋ ਕਨਵੀਨਰ ਨੇ ਉਹ ਵੀ ਮੌਜੂਦ ਨੇ ਤੇ ਸੁਖਪਾਲ ਸਿੰਘ ਖਿਆਲੀ ਵਾਲਾ ਜੀ ਜੋ ਕਮੇਟੀ ਮੈਂਬਰ ਨੇ ਉਹ ਵੀ ਮੌਜੂਦ ਨੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਸ਼ੁਕਰੀਆ ਜੀ, ਧੰਨਵਾਦ। ਅੱਛਾ, ਅੱਜ ਜਿਹੜਾ ਤੁਸੀਂ ਧਰਨਾ ਲਾਇਆ, ਚਾਰ ਮਹੀਨੇ ਦਾ ਸਮਾਂ ਹੋ ਗਿਆ, ਕੀ ਕਾਰਨ ਮੰਨਦੇ ਹੋ ਵੀ ਹਜੇ ਤੱਕ ਹੱਲ ਨਹੀਂ ਨਿਕਲ ਸਕਿਆ?
ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਕਾਫੀ ਸੰਘਰਸ਼ ਕੀਤਾ ਜਾ ਰਿਹਾ ਤੇ ਲਗਭਗ ਚਾਰ ਮਹੀਨਿਆਂ ਤੋਂ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ, ਮੀਟਿੰਗਾਂ ਹੁੰਦੀਆਂ ਨੇ, ਮੀਟਿੰਗਾਂ ਤੋਂ ਉੱਠਦੇ ਨੇ, ਮੀਟਿੰਗਾਂ ਹੁੰਦੀਆਂ, ਲਗਭਗ ਤੀਹ ਤੀਹ ਮੀਟਿੰਗਾਂ ਹੋਈਆਂ। ਉਹਦੇ ਵਿੱਚ ਬਸ ਉਹ ਲਮਕਵਾਂ ਵਾਲੀ ਨੀਤੀ ਰਹੀ ਪ੍ਰਸ਼ਾਸਨ ਦੀ ਵੀ ਮਸਲਾ ਹੱਲ ਕਰਦੇ ਆ ਜੀ, ਜਿਵੇਂ ਹੁੰਦਾ ਵਾ ਪ੍ਰਸ਼ਾਸਨ ਦਾ ਆਮ ਹੀ ਰਵੱਈਆ ਪੰਜਾਬ ਦੇ ਵਿੱਚ, ਲਗਭਗ ਸਾਰੇ ਦੇਸ਼ 'ਚ ਇਦਾਂ ਹੀ ਹੁੰਦਾ ਵਾ। ਅਸੀਂ ਸਮਝਦੇ ਹਾਂ ਕਿ ਜਿਹੜਾ ਗਮਦੂਰ ਹੈਗਾ ਸ਼ੈਲਰ ਮਾਲਕ, ਜਿਹਦੀ ਜਿਹਨੇ ਚੰਦਭਾਨ ਦੇ ਵਿੱਚ ਮਜ਼ਦੂਰਾਂ ਦੇ ਉੱਤੇ ਜਿੰਨਾ ਜ਼ਬਰ ਕੀਤਾ, ਪੁਲਿਸ ਦੇ ਪੁਲਿਸ ਨੇ ਨਾਲ ਰਲ ਕੇ ਪੁਲਿਸ ਦੀ ਸ਼ਹਿ ਤੇ ਹੋਇਆ। ਅਸੀਂ ਸਮਝਦੇ ਹਾਂ ਕਿ ਗਮਦੂਰ ਇੱਕ ਕੱਲਾ ਨਹੀਂ ਹੈਗਾ ਵਾ, ਗਮਦੂਰ ਦੇ ਪਿੱਛੇ ਪ੍ਰਸ਼ਾਸਨ ਆ, ਜਿਹਦੀ ਖਾਤਰ ਇੱਥੋਂ ਦਾ ਐਮਐਲਏ ਮਾਫੀ ਮੰਗਣ ਲਈ ਤਿਆਰ ਹੋ ਜਾਂਦਾ ਵਾ। ਉਹ ਕੋਈ ਛੋਟੀ ਸ਼ਕਤੀ ਨਹੀਂ ਹੈਗੀ ਕਿ ਅਸੀਂ ਸਮਝਦੇ ਹਾਂ ਕਿ ਉਹ ਰਾਜਨੀਤੀ ਦਾ ਇੱਕ ਥੰਮ ਹੈ। ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਤਾਂ ਬਦਲਾਅ ਲੈ ਕੇ ਆਉਣਾ, ਅਸੀਂ ਇਨਕਲਾਬ ਕਰਨਾ ਵਾ, ਅਸੀਂ ਤਾਂ ਕੰਮੀਆਂ ਦੇ ਵਿਹੜੇ ਦੀ ਜਿਹੜੀ ਜੂਨ ਆ ਉਹਨੂੰ ਸੁਧਾਰ ਦੇਣਾ ਵਾ, ਕੰਮੀਆਂ ਦੇ ਵਿਹੜੇ 'ਚ ਰੌਸ਼ਨੀ ਕਰ ਦੇਣੀ ਆ, ਤਾਂ ਉਹ ਪੰਜਾਬ ਸਰਕਾਰ ਆ ਜਿਹੜੀ ਚੰਦਭਾਨ ਵਾਲੇ ਮਾਮਲੇ ਦੇ ਵਿੱਚ ਜਿਹਨੂੰ ਦੇਖਿਆ ਜਾਵੇ ਤਾਂ ਮਜ਼ਦੂਰਾਂ ਦੇ ਮਸਲਿਆਂ ਪ੍ਰਤੀ ਸੁਹਿਰਦ ਨਹੀਂ ਹੈਗੀ ਗੀ, ਮਜ਼ਦੂਰਾਂ ਦੇ ਮਸਲਿਆਂ ਪ੍ਰਤੀ ਗੰਭੀਰ ਨਹੀਂ ਹੈਗੀ ਗੀ। ਉਹਨੇ ਹੁਣ ਤੱਕ ਤਾਂ ਸਾਢੇ ਤਿੰਨ ਸਾਲਾਂ 'ਚ ਮਜ਼ਦੂਰਾਂ ਪ੍ਰਤੀ ਇੱਕ ਵੀ ਹਾਂ ਪੱਖੀ ਸ਼ਬਦ ਨਹੀਂ ਬੋਲਿਆ, ਹਾਂ ਪੱਖੀ ਨਾਰਾ ਨਹੀਂ ਮਾਰਿਆ, ਕਦੇ ਵੀ ਮਜ਼ਦੂਰਾਂ ਦੇ ਪੱਖ 'ਚ ਪੰਜਾਬ ਸਰਕਾਰ ਬੋਲੀ ਨਹੀਂ। ਇਹਦਾ ਮਤਲਬ ਇਹ ਆ ਕਿ ਮਜ਼ਦੂਰ ਸਰਕਾਰ ਆ ਜਿਹੜੀ ਪੰਜਾਬ ਦੀ, ਉਹ ਮਜ਼ਦੂਰਾਂ ਦੀ ਦੀ ਵਿਰੋਧੀ ਆ, ਉਹ ਮਜ਼ਦੂਰਾਂ ਦੇ ਵਿਰੋਧ 'ਚ ਖੜੀ ਆ, ਕਿਉਂਕਿ ਚੰਦਭਾਨ ਦੇ ਜਿਹੜੇ ਮਜ਼ਦੂਰਾਂ ਤੇ ਜ਼ਬਰ ਹੋਇਆ, ਭਾਵੇਂ ਉਹ ਜੇਲ੍ਹਾਂ ਦੇ ਵਿੱਚੋਂ ਰਿਹਾ ਕਰ ਦਿੱਤੇ ਗਏ ਐਕਸ਼ਨ ਕਮੇਟੀ ਲੋਕਾਂ ਦੇ ਦਬਾਅ ਸਦਕੇ, ਪਰ ਜਿਹੜੀ ਉਹਦੇ ਵਿੱਚ ਮੇਨ ਮੰਗ ਆ ਗਈ, ਜਿਹੜੀ ਗੱਲ ਸੀ ਕਿ ਮਜ਼ਦੂਰਾਂ ਦੇ ਉੱਤੇ ਜਿਹੜੇ ਪਰਚੇ ਹੋਏ ਨੇ ਸਿਆਸੀ ਸਹਿ ਦੇ ਉੱਤੇ, ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ, ਤੇ ਹਜੇ ਤੱਕ ਉਹਦੀ ਕੈਂਸਲੇਸ਼ਨ ਆ ਜਿਹੜੀ ਉਹ ਪ੍ਰਸ਼ਾਸਨ ਨੇ ਨਹੀਂ ਭਰੀ ਵੀ। ਸਾਡੀ ਅੱਜ ਇਹ ਦੋ ਮੰਗਾਂ ਦੇ ਉੱਤੇ ਧਰਨਾ ਲੱਗਿਆ ਹੋਇਆ। ਇੱਕ ਜਿਹੜੇ ਦੋਸ਼ੀ ਗਮਦੂਰ ਧਿਰ ਆ, ਉਹਦਾ ਰੋਵਣ ਆ, ਜੈਜੀ ਆ ਤੇ ਗਮਦੂਰ ਆ, ਉਹ ਦੋਸ਼ੀ ਧਿਰ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤੇ ਮਜ਼ਦੂਰਾਂ ਦੇ ਜਿਹੜੇ ਪਰਚੇ ਆ ਉਹ ਤੁਰੰਤ ਉਹਦੀ ਕੈਂਸਲੇਸ਼ਨ ਭਰੀ ਜਾਵੇ। ਜੇਕਰ ਇਹ ਪ੍ਰਸ਼ਾਸਨ ਹਜੇ ਵੀ ਇਸ ਲਮਕਾ ਦੀ ਨੀਤੀ ਨੂੰ ਜਾਰੀ ਰੱਖਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਸੰਘਰਸ਼ ਆ ਉਹਨੂੰ ਤੇਜ਼ ਕੀਤਾ ਜਾਣਾ ਵਾ, ਕਿਉਂਕਿ ਜਿਹੜੀ ਸਰਕਾਰ ਆ ਗਈ ਜਾਂ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ, ਅੱਜ ਵੀ ਤਾਂ ਇੱਥੇ ਦਫ਼ਤਰਾਂ ਦੇ ਵਿੱਚ ਕੋਈ ਨਹੀਂ ਹੈਗਾ ਵਾ। ਡੀਸੀ ਨਾਲ ਮੀਟਿੰਗ ਹੋਣ ਦੀ ਗੱਲ ਆਈ ਸੀ ਸਵੇਰੇ, ਕਹਿੰਦੇ ਫੇਰ ਕਹਿੰਦੇ ਜੀ ਆਈ ਜੀ ਨਾਲ ਗੱਲ ਕਰਾਉਣੇ ਆ, ਡੀਆਈ ਜੀ ਨਾਲ ਗੱਲ ਕਰਾਉਣੇ ਆ, ਹੁਣ ਗੱਲ ਆ ਗਈ ਵੀ ਐਸਐਸਪੀ ਨਾਲ ਗੱਲ ਕਰਾਉਣੇ ਆ। ਐਸਐਸਪੀ ਨਾਲ ਗੱਲ ਕਰਨ ਦਾ ਕੋਈ ਤੁਕ ਨਹੀਂ ਬਣਦਾ ਵਾ। ਲਗਾਤਾਰ ਇਹਨਾਂ ਨਾਲ ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚੋਂ ਕੁਝ ਨਹੀਂ ਨਿਕਲਿਆ ਵਾ, ਮਜ਼ਦੂਰਾਂ ਨੂੰ ਨਿਰਾਸ਼ਤਾ ਹੀ ਮਿਲੀ ਆ ਹੁਣ ਤੱਕ ਦੀ। ਅਸੀਂ ਇਹ ਸਮਝਦੇ ਹਾਂ ਕਿ ਹੁਣ ਸੰਘਰਸ਼ ਹੀ ਸਾਡੇ ਕੋਲ ਇੱਕ ਰਸਤਾ ਵਾ।
ਮੰਗੇ ਬਾਈ ਜੀ, ਜਿਸ ਦਿਨ ਚੰਦਭਾਨ ਦੇ ਵਿੱਚ ਇਹ ਘਟਨਾ ਵਾਪਰੀ ਹੈ ਤਾਂ ਉਸ ਤੋਂ ਕੁਝ ਸਮਾਂ ਬਾਅਦ ਹੀ ਜਿਹੜੇ ਚਾਲੀ ਪੰਜਾਹ ਮਜ਼ਦੂਰ ਚੱਕ ਕੇ ਨਾਲ ਦੀ ਨਾਲ ਪੁਲਿਸ ਨੇ ਅੰਦਰ ਮਾਰਤੇ ਸੀਗੇ, ਪਰ ਹੁਣ ਉਹਨਾਂ ਤੇ ਕਾਰਵਾਈ ਬਾਅਦ ਚ ਹੋਈ ਸੀਗੀ ਮਜ਼ਦੂਰਾਂ ਤੇ, ਪਰ ਹੁਣ ਐਸਸੀ ਐਸਟੀ ਐਕਟ ਲੱਗ ਗਿਆ, ਕੇਸ ਵੀ ਲੱਗ ਗਿਆ, ਪਰ ਹਜੇ ਤੱਕ ਪ੍ਰਸ਼ਾਸਨ ਆ ਜਿਹੜਾ ਜਾਂ ਫਰੀਦਕੋਟ ਦੀ ਐਸਐਸਪੀ ਮੈਡਮ ਆ ਪ੍ਰਗਿਆ ਜੈਨ, ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਰਹੀ ਗਮਦੂਰ ਧਿਰ ਨੂੰ?
ਦੇਖੋ, ਉਹਦੇ 'ਚ ਇਹ ਹੈਗਾ ਕਿ ਜਿਹੜੀਆਂ ਅੱਜ ਮਜ਼ਦੂਰ ਦੀਆਂ ਸਾਡੀ ਚੰਦਭਾਨ ਐਕਸ਼ਨ ਕਮੇਟੀ ਦੀਆਂ ਮੰਗਾਂ ਸੀ, ਪਹਿਲਾਂ ਤਾਂ ਉਹ ਮੈਂ ਦੱਸ ਦਿਆਂ ਕਿ ਇੱਕ ਤਾਂ ਜਿਹੜੇ ਉਹ ਪਰਚੇ ਦਰਜ ਕੀਤੇ ਸੀ ਮਜ਼ਦੂਰਾਂ ਤੇ, ਜਿਹੜੇ ਇਕਤਾਲੀ ਮਜ਼ਦੂਰ ਸੀ ਉਹਨਾਂ ਦੀ ਕੈਂਸਲੇਸ਼ਨ ਦਾ ਮਾਮਲਾ, ਔਰ ਜਿਨ੍ਹਾਂ ਨੇ ਜ਼ਬਰ ਢਾਇਆ, ਹਥਿਆਰ ਚਲਾਏ, ਉਹਨਾਂ ਨੂੰ ਗ੍ਰਿਫਤਾਰੀ ਦਾ ਮਾਮਲਾ ਹੈਗਾ, ਉਹਨਾਂ ਦੀ ਗ੍ਰਿਫਤਾਰੀ ਨਹੀਂ ਅਜੇ ਤਾਈਂ ਕੀਤੀ ਹੈਗੀ। ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਉਹਨਾਂ ਤੇ ਕਾਰ- ਕਾਰਵਾਈ ਕਿਉਂ ਨਹੀਂ ਪ੍ਰਸ਼ਾਸਨ ਨੇ ਕੀਤੀ, ਕਿਉਂਕਿ ਸਾਡਾ ਮੰਨਣਾ ਇਹ ਆ ਕਿ ਜਿਵੇਂ ਇੱਥੇ ਵੱਡਾ ਵੱਡ ਵੱਡੀਆਂ ਵੱਡੀਆਂ ਟਾਰਾਂ ਮਾਰੀਆਂ ਜਾਂਦੀਆਂ ਕਿ ਸਰਕਾਰ ਸੱਥਾਂ 'ਚੋਂ ਚੱਲੂਗੀ, ਸਰਕਾਰ ਲੋਕਾਂ ਲਈ ਆ, ਲੋਕਾਂ ਦੁਆਰਾ ਚੁਣੀ ਜਾਂਦੀ ਹੈਗੀ ਆ, ਪਰ ਇਸ ਗੱਲ ਤੇ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਪ੍ਰਸ਼ਾਸਨ ਹੋਵੇ, ਸਰਕਾਰ ਹੋਵੇ, ਇਹ ਸਿਰਫ ਤੇ ਸਿਰਫ ਸੱਤਾਧਾਰੀ ਪਾਰਟੀ ਦੀ ਹੁੰਦੀ ਆ। ਇਸ ਕਰਕੇ ਕਹਿਣ ਨੂੰ ਹੀ ਆ ਕਿ ਇਹ ਆਮ ਲੋਕਾਂ ਵਾਸਤੇ ਆ, ਇਹ ਲੋਕਾਂ ਲਈ ਆ, ਲੋਕਾਂ ਲਈ ਚੁਣੀ ਜਾਂਦੀ ਆ ਜਾਂ ਲੋਕਾਂ ਦੁਆਰਾ ਚੁਣੀ ਜਾਂਦੀ ਆ। ਤਾਂ ਸਾਫ਼ ਸ਼ਬਦਾਂ ਦੇ ਵਿੱਚ ਕਹਿਣਾ ਹੋਵੇ ਤਾਂ ਇਹ ਜਿਹੜੀ ਰਾਜ ਕਰਦੀ ਧਿਰ ਹੈਗੀ ਆ ਜਾਂ ਹਾਕਮ ਹਾਕਮ ਜਮਾਤ ਪਾਰਟੀ ਹੈਗੀ ਆ, ਉਹ ਜਿੰਨਾ ਫੰਡਾਂ ਤੇ ਚੱਲਦੀ ਹੈਗੀ ਆ, ਉਹ ਗਮਦੂਰ ਸਿੰਘ ਵਰਗੇ ਹੀ ਫੰਡ ਇਹਨਾਂ ਨੂੰ ਦਿੰਦੇ ਹੈਗੇ ਆ, ਤਾਂ ਹੀ ਇਹ ਐਸਐਸਪੀ ਤੋਂ ਲੈ ਕੇ ਅਮੋਲਕ ਤੱਕ ਆ ਜਿਹੜਾ ਹਿੱਸਾ ਪੱਤੀ ਪਹੁੰਚਦਾ ਕਰਕੇ, ਕਿਉਂਕਿ ਮਜ਼ਦੂਰ ਤਾਂ ਵਿਚਾਰੇ ਦੇਣ ਜੋਗੇ ਨਹੀਂ ਕੁਛ। ਜੇ ਇੱਥੋਂ ਤੱਕ ਮਸਲਾ ਆਇਆ ਮਜ਼ਦੂਰ ਜਥੇਬੰਦੀਆਂ ਦੇ ਚੰਦਭਾਨ ਦੇ ਲੋਕਾਂ ਕਰਕੇ, ਉਹਨਾਂ ਦੇ ਦਬਾਅ ਸਦਕੇ ਇੱਥੋਂ ਤੱਕ ਜਿਹੜੀ ਜਿੱਤ- ਮਾੜੀ ਮੋਟੀ ਜੇ ਕੋਈ ਜਿੱਤ ਹੋਈ ਆ ਤਾਂ ਹੋਈ ਆ, ਨਹੀਂ ਤਾਂ ਪ੍ਰਸ਼ਾਸਨ ਨੇ ਟਿੱਲ ਦਾ ਜ਼ੋਰ ਲਾਇਆ ਹੈਗਾ। ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਐਸਐਸਪੀ ਦਾ ਜਿਹੜਾ ਅਹੁਦਾ ਉਹ ਬਹੁਤ ਵੱਡਾ ਹੁੰਦਾ, ਪਰ ਐਸਐਸਪੀ ਆਪਦੇ ਅਹੁਦੇ ਨੂੰ ਇੱਕ ਹੋਮਗਾਰਡ ਦੀ ਤਰ੍ਹਾਂ ਲੈ ਰਹੀ ਹੈਗੀ ਆ। ਜਿਵੇਂ ਆਪਾਂ ਕਹਿ ਦਈਏ ਕਿ ਉਹ ਹੋਮਗਾਰਡ ਦੀ ਹੈਸੀਅਤ ਰੱਖਦੀ ਹੈਗੀ ਆ, ਜਿਹੜਾ ਇੱਥੋਂ ਦਾ ਗਮਦੂਰ ਹੈ, ਉਹ ਸਾਰਿਆਂ ਨੂੰ ਬਾਹਣੀ ਪਾਈ ਫਿਰਦਾ। ਉਹ ਕਹਿੰਦਾ ਕਿ ਇੱਥੋਂ ਆਏ ਕਰੋ, ਇੱਥੋਂ ਆਏ ਕਰੋ। ਇੱਥੋਂ ਦਾ ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ, ਇੱਥੋਂ ਫਰੀਦਕੋਟ ਦਾ ਐਮਐਲਏ ਗੁਰਦਿੱਤ ਸੇਖੋਂ, ਅਮੋਲਕ ਸਿੰਘ ਐਮਐਲਏ, ਇਹ ਲਗਾਤਾਰ ਆ ਜਿਹੜਾ ਗਮਦੂਰ ਦੀ ਪਿੱਠ ਤੇ ਖੜੇ ਆ। ਔਰ ਰਾਤ ਵੀ ਹੈ ਜਿਹੜਾ ਜਿਹੜਾ ਚੰਦਭਾਨ ਦਾ ਮਜ਼ਦੂਰ ਸਰਪੰਚ ਕੁਲਦੀਪ ਹੈ, ਉਹਦੇ ਘਰੇ ਗਿਆ, ਉੱਥੇ ਵਿਰੋਧ ਹੋਇਆ, ਉੱਥੋਂ ਭਜਾਇਆ ਲੋਕਾਂ ਨੇ। ਲਗਾਤਾਰ ਆ ਜਿਹੜੀਆਂ ਜਿਵੇਂ ਆਪਾਂ ਕਹਿ ਦਈਏ ਲੋਕਾਂ ਦੇ ਦਬਾਅ ਪਾ ਰਿਹਾ ਲੋਕਾਂ ਨੂੰ, ਜਿਵੇਂ ਆਪਾਂ ਕਹਿ ਦਈਏ ਤਰ੍ਹਾਂ ਤਰ੍ਹਾਂ ਦੇ ਜਿਵੇਂ ਆਪਾਂ ਕਹਿ ਦਈਏ ਕਿ ਦਬਾਅ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਹੈਗਾ, ਪਰ ਫਿਰ ਵੀ ਲੋਕ, ਚੰਦਭਾਨ ਦੇ ਲੋਕ ਵੱਡੀ ਗਿਣਤੀ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਆ ਗਮਦੂਰ ਕਿਆਂ ਦੀ ਗ੍ਰਿਫਤਾਰੀ ਲਈ ਔਰ ਜਿਹੜਾ ਮਜ਼ਦੂਰਾਂ ਤੇ ਪਰਚਾ ਦਰਜ ਹੋਇਆ ਉਹਦੀ ਕੈਂਸਲੇਸ਼ਨ ਲਈ।
ਬਾਈ ਜੀ, ਅਗਲਾ ਪ੍ਰੋਗਰਾਮ ਕੀ ਹੋਊਗਾ? ਇਹ ਤੁਹਾਡੀ ਪ੍ਰਸ਼ਾਸਨ ਨਾਲ ਵੀ ਗੱਲਬਾਤ ਚੱਲ ਰਹੀ ਹੈ। ਜੇ ਮੀਟਿੰਗਾਂ ਦੇ ਵਿੱਚ ਗੱਲ ਨਹੀਂ ਸਿਰੇ ਲੱਗਦੀ ਤਾਂ ਕੀ ਇਸ ਕਿਸ ਤਰ੍ਹਾਂ ਦਾ ਪ੍ਰੋਗਰਾਮ ਐਕਸ਼ਨ ਕਮੇਟੀ ਦੇ ਸਕਦੀ?
ਦੇਖੋ, ਉਹਦੇ 'ਚ ਅਸੀਂ ਗੱਲਬਾਤ ਤੋਂ ਕਦੇ ਨਹੀਂ ਭੱਜੇਗੇ ਭਾਵੇਂ ਪ੍ਰਸ਼ਾਸਨ ਨੇ ਵਾਰੀ-ਵਾਰੀ, ਸਾਨੂੰ ਪਤਾ ਸੀਗਾ ਕਿ ਗੱਲਬਾਤ ਦੇ ਵਿੱਚੋਂ ਬਹੁਤ ਘੱਟ ਪ੍ਰਾਪਤੀ ਹੋਣੀ ਹੈਗੀ, ਫਿਰ ਵੀ ਅਸੀਂ ਗੱਲਬਾਤ ਨੂੰ ਪਹਿਲਾਂ ਤਵੱਜੋ ਦਿੱਤੀ, ਕਿਉਂਕਿ ਵੱਡੇ ਵੱਡੇ ਦੇਸ਼ਾਂ ਦੀਆਂ ਜੰਗਾਂ ਹੋ ਜਾਂਦੀਆਂ, ਟੇਬਲ ਟਾਕ ਤੇ ਗੱਲਾਂ ਜਿਹੜੀਆਂ ਨਿਬੜਦੀਆਂ ਹੈਗੀਆਂ।
ਜੀ।
ਪਰ ਅੱਜ ਅਸੀਂ ਇੱਥੇ ਦੋ ਟੁੱਕ ਕਹਿਤੀ ਹੈਗੀ ਆ ਕਿ ਅਸੀਂ ਲਗਾਤਾਰ ਬੈਠਾਂਗੇ ਇੱਥੇ, ਰਾਤ ਦਾ ਵੀ ਪ੍ਰੋਗਰਾਮ ਹੋਊਗਾ। ਤਾਂ ਇਹਦੇ ਨਾਲ ਨਾਲ ਪ੍ਰਸ਼ਾਸਨ ਨੂੰ ਅਸੀਂ ਇੱਕ ਸਾਫ਼ ਗੱਲ ਕਰ ਦੇਣਾ ਚਾਹੁੰਦੇ, ਜੇ ਪ੍ਰਸ਼ਾਸਨ ਨੇ ਉਹਨਾਂ ਦੀ ਗ੍ਰਿਫਤਾਰੀ ਨਾ ਕੀਤੀ, ਕੈਂਸਲੇਸ਼ਨ ਨਾ ਭਰੀ, ਤਾਂ ਅਸੀਂ ਨਾਲ ਦੀ ਨਾਲ ਹੀ ਐਕਸ਼ਨ ਕਮੇਟੀ ਦੀ ਮੀਟਿੰਗ ਕਰਕੇ ਉਸ ਤੋਂ ਅਗਲਾ ਪ੍ਰੋਗਰਾਮ ਆ ਜਿਹੜਾ ਉਹ ਦੇਵਾਂਗੇ।
ਧੰਨਵਾਦ।
ਸ਼ੁਕਰੀਆ ਜੀ।